ਦੋਸਤੋ, ਆਹ ਵੇਖ ਲਓ, ਨੇਤੀ ਪੋਟ ਆ ਤੇ ਪਾਣੀ ਦੇ ਵਿੱਚ ਮੈਂ ਥੋੜ੍ਹਾ ਜਿਹਾ ਨਮਕ ਪਾ ਕੇ ਇਹਨੂੰ ਕੋਸਾ ਕਰ ਲਿਆ ਤੇ ਨੇਤੀ ਪ੍ਰਕਿਰਿਆ ਦੇ ਨਾਲ sinus ਕਿਵੇਂ ਠੀਕ ਕੀਤਾ ਜਾਂਦਾ, ਦੇਖੋ।
ਦੋਸਤੋ, ਮੇਰੇ ਕੋਲ ਇੱਥੇ ਗਰਮ ਪਾਣੀ ਹੈ, ਥੋੜ੍ਹਾ ਜਿਹਾ ਗੁਨਗੁਨਾ ਕੀਤਾ ਹੋਇਆ, ਬਾਹਲਾ ਗਰਮ ਨਹੀਂ ਕੀਤਾ ਹੋਇਆ। ਇਹਦੇ ਵਿੱਚ ਥੋੜ੍ਹਾ ਜਿਹਾ ਸੇਂਧਾ ਨਮਕ, ਜਿਹਨੂੰ ਆਪਾਂ ਪਹਾੜੀ ਨਮਕ ਕਹਿ ਦਿੰਦੇ ਹਾਂ, ਸਾਲਟ ਪਾਇਆ ਹੋਇਆ। ਔਰ ਇਹ ਜਿਹੜੀ ਨੇਤੀ ਪੋਟ ਇਹਨੂੰ ਕਹਿੰਦੇ ਆ, ਇਹਦੀ ਸ਼ੇਪ ਇਸ ਤਰ੍ਹਾਂ ਬਣੀ ਹੁੰਦੀ ਹੈ ਕਿ ਤੁਹਾਡੇ ਨੱਕ 'ਚ, ਨੋਜ਼ ਦੇ ਵਿੱਚ ਆਸਾਨੀ ਨਾਲ ਚਲੀ ਜਾਂਦੀ ਹੈ ਤੇ ਆਹ ਨਾਲ ਵੇਸਟ ਪਾਣੀ ਜਿਹੜਾ ਨੱਕ ਦੇ ਵਿੱਚੋਂ ਇੱਧਰੋਂ ਨਿਕਲੂਗਾ ਮਿਊਕਸ ਦੇ ਨਾਲ, ਜਿਹਨੂੰ ਆਪਾਂ ਰੇਸ਼ਾ ਕਫ ਕਹਿ ਦਿੰਦੇ ਆ, ਜੋ ਇੱਥੇ ਬਲੋਕੇਜ ਹੋਏਗਾ, ਜਿੰਨਾ ਕੁ ਕੱਢ ਸਕਦਾ ਓਨਾ ਕੱਢ ਦੇਗਾ ਔਰ ਉਹ ਇਹਦੇ ਵਿੱਚ ਚਲਾ ਜਾਏਗਾ। ਇਹ ਕਰਨ ਦਾ ਤਰੀਕਾ ਤੁਸੀਂ ਕਿਸੇ ਉਸਤਾਦ ਕੋਲੋਂ ਸਿੱਖ ਕੇ ਫੇਰ ਇਹਨੂੰ ਪ੍ਰੋਪਰ, ਮੈਂ ਵੀ ਦੱਸੂਗਾ ਇਹਦੇ ਵਿੱਚ ਕਿਵੇਂ ਕਰਨਾ ਹੈ, ਬਾਕੀ ਫਿਰ ਵੀ ਤੁਸੀਂ ਥੋੜ੍ਹਾ ਜਿਹਾ ਧਿਆਨ ਦੇ ਨਾਲ ਇਹਨੂੰ ਟਰਾਈ ਕਰਿਓ, ਬਟ ਇਹ ਲਾਭਕਾਰੀ ਬਹੁਤ ਹੈ। Sinus ਦੀ ਪ੍ਰੋਬਲਮ ਜਿਨ੍ਹਾਂ ਨੂੰ ਹੈਗੀ ਹੈ, ਨੱਕ ਬੰਦ ਰਹਿੰਦਾ ਹੈ, ਰੇਸ਼ਾ, ਜ਼ੁਕਾਮ, ਛਿੱਕਾਂ ਆਉਣੀਆਂ, ਤੇ ਇਹ ਬਹੁਤ ਚੀਜ਼ ਲਾਭਕਾਰੀ ਹੈ ਤੇ ਅੱਖਾਂ ਵਾਸਤੇ ਵੀ ਬਹੁਤ ਵਧੀਆ ਹੈ। ਬਸ ਧਿਆਨ ਰੱਖਣਾ ਹੈ ਕਿ ਮੂੰਹ ਨਾਲ ਸਾਹ ਲੈਣਾ ਜਦੋਂ ਇਹਨੂੰ ਪਹਿਲਾਂ ਤੁਸੀਂ ਖੱਬੇ ਪਾਸੋਂ ਤੋਂ ਸਟਾਰਟ ਕਰਨਾ ਹੁੰਦਾ, ਖੱਬੇ ਪਾਸੋਂ ਤੁਸੀਂ ਪਾਣੀ ਪਾ ਕੇ ਸੱਜੇ ਪਾਸੇ ਤੋਂ ਕੱਢਣਾ ਹੁੰਦਾ, ਮੂੰਹ ਖੋਲ੍ਹ ਕੇ ਰੱਖਣਾ, ਸਾਹ ਹਲਕਾ ਹਲਕਾ ਮੂੰਹ ਦੇ ਨਾਲ ਲੈਣਾ, ਇੱਕੋ ਦਮ ਸੜੂਕਾ ਮਾਰ ਕੇ ਕਦੇ ਵੀ ਸਾਹ ਨਹੀਂ ਲੈਣਾ, ਕਿਉਂਕਿ ਉਹ ਪਾਣੀ ਤੁਹਾਡੇ ਤਾਂ ਦਿਮਾਗ ਨੂੰ ਚੜ੍ਹ ਸਕਦਾ। ਸੋ ਥੋੜ੍ਹਾ ਜਿਹਾ ਧਿਆਨ ਦੇ ਨਾਲ ਇਹਨੂੰ ਸਮਝ ਦੇ ਨਾਲ ਜੇ ਤੁਸੀਂ ਕਰੋਗੇ ਤੇ ਇਹਦੇ ਲਾਭ ਬਹੁਤ ਨੇ, ਪਰ ਸਮਝਦਾਰੀ ਦੇ ਨਾਲ ਸਿੱਖ ਕੇ ਇਹਨੂੰ ਜੇ ਕੀਤਾ ਜਾਵੇ ਫੇਰ ਇਹ ਫਾਇਦੇ ਦਿੰਦਾ ਆ। ਤੇ ਸਾਹਮਣੇ ਕਰਨ ਲੱਗਿਆ, ਇਹਨੂੰ ਭਰ ਲਿਆ ਪਾਣੀ ਦੇ ਨਾਲ, ਇਸੇ ਪਾਣੀ ਦੇ ਨਾਲ, ਤੇ ਖੱਬੇ ਪਾਸੋਂ ਪਹਿਲਾਂ ਪਾ ਕੇ ਸੱਜੇ ਪਾਸੋਂ ਕੱਢਣਾ ਆ। ਮੂੰਹ ਖੋਲ੍ਹ ਲੈਣਾ।
ਦੋਸਤੋ, ਖੱਬੇ ਪਾਸਿਓਂ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਨਾ ਹੁੰਦਾ ਹੈ। ਨੱਕ ਦੇ ਵਿੱਚ ਇਹ ਨੇਤੀ ਪੋਟ ਪਾ ਕੇ ਪਾਣੀ ਦੇ ਨਾਲ ਭਰਿਆ ਹੋਇਆ ਤੇ ਥੋੜ੍ਹਾ ਜਿਹਾ ਟੇਢਾ ਹੋ ਜਾਣਾ ਤਾਂ ਕਿ ਪਾਣੀ ਈਜ਼ੀ ਜਿਹੜਾ ਦੂਜੇ ਨੋਜ਼ ਚੋਂ ਬਾਹਰ ਆ ਜਾਵੇ। ਦੇਖੋ ਤੁਸੀਂ, ਹੌਲੀ ਹੌਲੀ ਪਾਣੀ ਆਉਣਾ ਸ਼ੁਰੂ ਹੋ ਗਿਆ ਤੇ ਇਸ ਤਰ੍ਹਾਂ ਟੇਢੇ ਹੋ ਕੇ, ਟਿਲਟਡ ਜਿਹੇ ਹੋ ਕੇ ਤੁਸੀਂ ਜੇ ਪਾਣੀ ਕੱਢੋਗੇ ਤਾਂ ਬੜੀ ਆਸਾਨੀ ਦੇ ਨਾਲ ਨਿਕਲ ਜੂਗਾ। ਮੂੰਹ ਨਾਲ ਹਲਕਾ ਹਲਕਾ ਸਾਹ ਲੈਣਾ, ਜ਼ਿਆਦਾ ਤੇਜ਼ ਸਾਹ ਨਹੀਂ ਲੈਣਾ। ਇਹ ਹੁਣ ਕੰਪਲੀਟ ਹੋ ਗਿਆ ਆਪਣਾ।
ਹੁਣ ਆਪਾਂ ਦੂਜੀ ਸਾਈਡ ਵਾਸਤੇ ਪਾਣੀ ਭਰ ਲਿਆ। ਹੁਣ ਆਪਾਂ ਸੱਜੇ ਪਾਸੇ ਤੋਂ ਖੱਬੇ ਪਾਸੇ ਜਿਹੜਾ ਪਾਣੀ ਉਹ ਕੱਢਾਂਗੇ ਨੱਕ ਚੋਂ। ਸ਼ੁਰੂ ਕਰਦੇ ਹਾਂ।
2-4 ਮਿੰਟ ਦੀ ਬ੍ਰੇਕ ਲੈਣ ਤੋਂ ਬਾਅਦ ਤੁਸੀਂ ਸੈਕਿੰਡ ਸਾਈਡ ਜਿਹੜੀ ਆ ਉਹ ਕੰਪਲੀਟ ਕਰਨੀ ਹੈ। ਦੇਖੋ, ਦੂਜੀ ਸਾਈਡ ਤੋਂ ਹੁਣ ਸੱਜੇ ਪਾਸੋਂ ਪਾ ਕੇ ਖੱਬੇ ਪਾਸੋਂ ਆਪਾਂ ਕੱਢ ਰਹੇ ਹਾਂ। ਬੜੇ ਸ਼ਾਂਤ ਰਹਿ ਕੇ ਆਰਾਮ ਦੇ ਨਾਲ ਇਹਨੂੰ ਕਰਨਾ ਹੁੰਦਾ ਹੈ ਤੇ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਜੇ ਇਹਨੂੰ ਪ੍ਰੋਪਰ ਧਿਆਨ ਨਾਲ ਕੀਤਾ ਜਾਵੇ।
ਸੋ ਇਸ ਤਰੀਕੇ ਦੇ ਨਾਲ ਤੁਸੀਂ ਜੇ ਇਹ ਨੇਤੀ ਪੋਟ ਪ੍ਰਕਿਰਿਆ ਜਿਹੜੀ ਕਰਦੇ ਹੋ ਬੜੇ ਧਿਆਨ ਨਾਲ, ਤਾਂ ਤੁਹਾਨੂੰ ਬਹੁਤ ਜ਼ਿਆਦਾ ਰਿਲੀਫ ਮਿਲੂਗਾ। ਜਿਹੜਾ ਦਵਾਈਆਂ ਦੇ ਨਾਲ, ਦਵਾਈਆਂ ਤੁਸੀਂ ਲੈਂਦੇ ਹੋ ਤਾਂ ਸਟੀਰੋਇਡ ਤੁਹਾਨੂੰ ਦੇ ਦਿੰਦੇ ਨੇ ਜਾਂ ਕੁਛ ਉੱਦਾਂ ਦੀਆਂ ਪੇਨ ਕਿਲਰਸ ਜੋ ਇਨਫੈਕਸ਼ਨ ਦੀਆਂ ਦਵਾਈਆਂ ਦੇ ਦਿੰਦੇ ਨੇ, ਜਿਹੜੀਆਂ ਤੁਹਾਡੀਆਂ ਕਿਡਨੀ ਵਾਸਤੇ ਬਹੁਤ ਹਾਰਮਫੁਲ ਹੁੰਦੀਆਂ ਨੇ। ਸੋ ਨੈਚੁਰਲ ਚੀਜ਼ਾਂ ਯੂਜ਼ ਕਰੋ। ਜਿਹੜੀ ਬਿਮਾਰੀ ਦੇਖੋ ਇੱਕ ਵਾਰ ਸਰੀਰ ਦੇ ਵਿੱਚ ਆ ਗਈ, ਉਹਨੂੰ ਠੀਕ ਹੋਣ ਵਾਸਤੇ ਹੌਲੀ ਹੌਲੀ ਥੋੜ੍ਹਾ ਸਮਾਂ ਤਾਂ ਚਾਹੀਦਾ ਆ। ਨੈਚੁਰਲ ਪ੍ਰਕਿਰਿਆ ਆ ਤੇ ਇਹਦੇ ਫਾਇਦੇ ਬਹੁਤ ਜ਼ਿਆਦਾ ਨੇ। ਤੁਹਾਡੇ ਸਾਰੇ ਫੇਸ ਤੇ ਤੁਹਾਨੂੰ ਫਾਇਦਾ ਮਿਲੂਗਾ, ਮਤਲਬ ਜਿੱਥੇ ਜਿੱਥੇ ਵੀ ਤੁਹਾਡਾ sinus ਐਕਟਿਵ ਹੋਇਆ ਹੋਇਆ, ਉੱਥੇ ਉੱਥੇ ਇਹ ਤੁਹਾਨੂੰ ਰਿਲੀਫ ਦੇਗਾ। ਸੋ ਵੀਡੀਓ ਚੰਗੀ ਲੱਗੀ ਤਾਂ ਅੱਗੇ ਦੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ, ਹੋਰਾਂ ਨਾਲ ਵੀ ਸ਼ੇਅਰ ਕਰੋ। ਧੰਨਵਾਦ।